ਕਣਕ ਮੰਗਣ ਆਏ ਸਾਧਾਂ ਤੋਂ ਰੂੜੀ ਚੁਕਵਾਉਣ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਸਾਧ ਉਸ ਸਮੇਂ ਕਣਕ ਮੰਗਣ ਲਈ ਬੌੜੇ ਜਦੋਂ ਕਿਸਾਨ ਅੱਤ ਦੀ ਪੈ ਰਹੀ ਗਰਮੀ 'ਚ ਰੂੜੀ ਚੁੱਕ ਰਿਹਾ ਸੀ। ਸੱਤਵੇਂ ਆਸਮਾਨ ਤੇ ਚੜ੍ਹਿਆ ਕਿਸਾਨ ਦਾ ਗੁੱਸਾ ਇਸ ਵੀਡੀਓ 'ਚ ਸਾਫ਼ ਵੇਖਿਆ ਜਾ ਸਕਦਾ ਹੈ। ਗੁੱਸੇ 'ਚ ਆਏ ਕਿਸਾਨ ਨੇ ਕਣਕ ਮੰਗਣ ਆਏ ਬਾਬਿਆਂ ਦੇ ਸਿਰ ਤੇ ਰੂੜੀ ਦੇ ਭਰੇ ਹੋਏ ਟੋਕਰੇ ਰਖਵਾ ਦਿੱਤੇ। ਹਾਲਾਂਕਿ ਇਸ ਵੀਡੀਓ ਦੇ ਸਥਾਨ ਬਾਰੇ ਤਾਂ ਕੁਝ ਪਤਾ ਨਹੀਂ ਲੱਗ ਸਕਿਆ, ਪਰ ਇਸ ਵੀਡੀਓ ਨੇ ਬਾਬਿਆਂ ਦੇ ਝੂਠੇ ਟੋਲਿਆਂ ਨੂੰ ਸੋਚਾਂ 'ਚ ਪਾ ਦਿੱਤਾ ਹੈ ਅਤੇ ਲੋਕ ਵੀ ਇਸ ਵੀਡੀਓ ਦਾ ਖੂਬ ਆਨੰਦ ਮਾਣ ਰਹੇ ਨੇ। Bureau report, Spokesman T V.